ਐਦਾਂ ਹੁੰਦਾ Kabutar, ਥੱਲੇ ਗੋਲ ਹੋਣਾ ਚਾਹੀਦਾ ਪੂਰਾ, ਠੀਕ ਆ। ਆਹ ਹੱਡੀ ਉਹਦਾ ਕੈਮਰੇ 'ਚ ਚਲੋ ਜ਼ਿਆਦਾ ਚਮਕਦੀ ਹੋਊਗੀ, ਚਿੱਟੀ ਜੀ ਹੱਡੀ ਆ ਨਾ। ਆਹ ਮਾਸ ਜਿੱਦਾਂ ਬਾਹਰ ਆ ਨਾ, ਦੇਖੋ ਮਾਸ ਬਾਹਰ ਚਾਹੀਦਾ ਹੱਡੀ ਤੋਂ। ਮਹੀਨੇ ਕੁ 'ਚ ਮਤਲਬ ਜੇ ਵਧੀਆ ਖੁਰਾਕ ਮਿਲਦੀ, ਮਹੀਨੇ ਕੁ 'ਚ ਬੱਚਾ ਉੱਡ ਜਾਂਦਾ। ਉਹ ਹੈਗਾ ਪਤਲਾ ਜਿਹਾ ਹੀ ਆ, ਲੱਗਣਾ ਇੱਦਾਂ ਦਾ ਹੀ ਆ ਉਹ ਨਿੱਕਾ, ਉਹ ਹੈਗਾ ਪਤਲਾ ਜਿਹਾ ਹੀ ਰਹਿਣਾ, ਪਤਲੇ ਸਰੀਰ ਦੇ Kabutar ਆ। ਹੁਣ ਜਿਹੜੇ ਆਪਾਂ ਦਿਨਾਂ 'ਚ ਚਲਾਣੇ ਆ, A to Z ਸ਼ੁਰੂ ਤੋਂ ਕਰਦੇ ਆ ਨਾ ਕੰਮ ਆਪਾਂ। ਅੱਜ ਪਾਰਟ ਵਨ ਆ ਤੇ ਪਾਰਟ ਟੂ ਕੱਲ੍ਹ ਨੂੰ ਆਊਗਾ। ਜਿੱਦਾਂ ਜਿੱਦਾਂ ਵੀ Kabutar ਡਾਵਾਂਗੇ ਆਪਾਂ, ਉੱਦਾਂ ਉੱਦਾਂ ਹੀ ਤੁਹਾਨੂੰ ਦੱਸੀ ਜਾਵਾਂਗੇ। ਗੁੜ ਲੈਣਾ ਬਾਈ, ਜਦੋਂ Kabutar ਉੱਡ ਕੇ ਆ ਗਏ, ਜਿੱਦਾਂ ਕੱਚੇ Kabutar ਆ ਨਾ, ਉੱਡ ਕੇ ਆ ਗਏ, ਇਹ ਇੰਨਾ ਗੁੜ ਲੈਣਾ ਬਾਈ, ਠੀਕ ਆ। ਆ ਚੈੱਕ ਕਰ ਲਓ ਬਣਿਆ ਹੋਇਆ ਗੁੜ, ਇਹਦੀ ਵੀਡੀਓ ਪਾਈ ਹੋਈ ਆ ਮੈਂ, ਠੀਕ ਆ। ਤੁਸੀਂ ਗੁੜ ਬਣਾ ਵੀ ਸਕਦੇ ਆ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। Kabutar ਉਡਾਈਏ ਪਹਿਲਾਂ, ਦਿਨ ਬਾਹਲਾ ਸੋਹਣਾ ਲੱਗਾ ਹਨਾ, ਘੈਂਟ ਲੱਗਾ ਦਿਨ। ਤੇ ਆਇਓ Kabutar ਉਡਾਈਏ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਆ ਬਾਈ। ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਆਇਓ ਬਾਬਿਓ, Kabutar ਉਡਾਈਏ ਪਹਿਲਾਂ। ਤੇ ਲਓ ਬਾਬਿਓ, ਆਹ ਲੈ ਆਂਦਾ ਫੜ ਕੇ ਬੱਚਾ, ਠੀਕ ਆ। ਤੇ ਇਹ ਕੱਲ੍ਹ ਲੇਟ ਹੀ ਹੱਥ ਆਇਆ ਸੀ ਹਨਾ, ਦਾਣੇ ਵੀ ਹੈਗੇ ਇਹਦੇ ਪੋਟੇ 'ਚ, ਚਲੋ ਕੋਈ ਗੱਲ ਨਹੀਂ, ਡੋਨੇ ਆ ਇਹਨੂੰ। ਤੇ ਲਓ ਬਾਬਿਓ, ਆਪਣਾ ਚੀਨਾ, ਠੀਕ ਆ, ਇਹ ਵੀ ਛੱਡਦੇ ਆ। ਕੱਲ੍ਹ ਬਾਈ ਕਹਿੰਦਾ ਸਿੱਟਿਆ ਨਹੀਂ ਬਾਈ, ਪੂਛ ਦੇ ਪਰ ਝੜਨਦੇ ਆ ਇਹ, ਨਵੇਂ ਪਰ ਆਉਂਦੇ, ਬਾਕੀ ਤਾਂ ਪੱਟ ਕੇ ਸਰ ਕਰ ਲਿਆ ਸੀ ਆਪਾਂ ਹਨਾ। ਤੇ ਲਓ ਇਹਨੂੰ ਵੀ ਡਾਉਂਦੇ ਆ ਬਾਬਿਓ। ਆਪਣਾ ਆ ਗਿਆ ਮੋਟੂ, ਠੀਕ ਆ, ਮੋਟੂ ਵੀ ਲੱਗਿਆ ਛੱਡਣ। ਤੇ ਆ ਆਪਣਾ ਰੱਤਾ। ਤੇ ਲਓ ਬਾਬਿਓ, Kabutar ਉਡਾਤੇ ਤੇ ਹੁਣ ਕਰੀਏ ਕਾਰਵਾਈ। ਤੇ ਹੁਣ ਕਾਰਵਾਈ ਕਿਹੜੀ ਕਰਨੀ ਆ, ਪਹਿਲਾਂ ਦਾਣੇ ਧੋ ਲਈਏ, ਠੀਕ ਆ। ਫਿਰ ਅੱਜ ਕਬੂਤਰਾਂ ਨੂੰ ਗੁੜ ਗੁੜ ਵੀ ਲਾਉਣਾ, ਉਹ ਸਾਰੀ ਗੇਮ ਦੱਸੂਗਾ ਆਪਾਂ ਦਿਨਾਂ ਦੇ ਵਿੱਚ। ਹੁਣ Kabutar ਅੱਜ ਤੋਂ ਪਾਰਟ ਪਹਿਲਾ ਆ, ਪਾਰਟ ਵਨ ਆ ਵੀ Kabutar ਸ਼ੁਰੂ ਕਿੱਦਾਂ ਕਰਨੇ ਆ, ਦਿਨਾਂ 'ਚ ਕਿੱਦਾਂ ਕੱਢਣੇ ਆ, ਕੀ ਕਰਨਾ ਹਨਾ। ਜਿੱਦਾਂ ਆਪਾਂ ਗਰਮੀਆਂ 'ਚ ਸ਼ੁਰੂ ਕੀਤਾ ਸੀ, ਹੁਣ ਆਪਾਂ ਦੂਸਰਾ ਵਾਲੀ ਗੇਮ ਚੱਕਦੇ ਆ। ਅੱਜ ਤੋਂ ਦੂਸਰਾ ਵਾਲੀ ਗੇਮ ਸਟਾਰਟ ਬਾਬਿਓ। ਪਹਿਲਾਂ Kabutar ਉਡਾਣੇ ਸ਼ੁਰੂ ਕਰੀਏ, ਫਿਰ ਢਾਂਗੀ ਦੇ ਪੱਕੇ ਹੀ ਆ ਇਹ ਹਨਾ, ਇਹਨਾਂ ਨੂੰ ਆਦਤ ਪਾਵਾਂਗੇ ਛਤਰੀ ਤੇ ਭੜਕਾ ਕੇ ਲਾਉਣ ਦੀ। ਤੇ ਜਿੱਦਾਂ ਅੱਜ ਦਿਨ ਲੱਗਾ, ਮੈਨੂੰ ਤਾਂ ਲੱਗਦਾ ਫੇਰ ਕਹਿਰ ਵਾਲੀਆਂ ਸ਼ੁਰੂ ਹੋ ਜਾਣੀਆਂ ਹਨਾ। ਤੇ ਆਇਓ ਬਾਬਿਓ, ਕਰੀਏ ਵੀਡੀਓ ਸ਼ੁਰੂ। ਦਾਣਾ ਦੂਣਾ ਧੋਈਏ, ਸਾਰਾ ਹੀ ਦਾਣਾ ਧੋ ਲੈਣਾ ਅੱਜ, ਦੋ ਤਿੰਨ ਬਾਲਟੀਆਂ ਭਰ ਕੇ ਧੋ ਲੈਂਦੇ ਆ, ਕਿਉਂਕਿ ਅੱਜ ਦਿਨ ਬਹੁਤ ਸੋਹਣਾ ਲੱਗਾ। ਧੋ ਕੇ ਸੁਕਾ ਕੇ ਤੇ ਠੰਡੀ ਕਰ ਲਾਂਗੇ ਕਣਕ। ਤੇ ਆਇਓ ਬਾਬਿਓ। ਲਓ ਬਾਬਿਓ, ਮੋਟੂ ਫੇਰ ਆਪਣੀ ਕਾਤ ਤੇ ਆਉਣਾ ਸ਼ੁਰੂ ਹੋ ਗਿਆ ਹਨਾ, ਲਾਪਿਆ ਖੁੱਲਣ Kabutar, ਉਹ ਖੜ ਗਏ ਜਾ ਕੇ ਫੇਰ ਦੋਨੇ ਹੀ। ਥੋੜ੍ਹੇ ਕੁ ਦਿਨਾਂ 'ਚ ਹੀ ਆਪਣੀ ਡਾਰ ਤੇ ਆ ਜਾਣਗੇ। ਤੇ ਜਿਹੜਾ ਰੱਤਾ ਆ, ਰੱਤਾ ਨਹੀਂ ਮੈਨੂੰ ਦਿਖਿਆ, ਮੈਨੂੰ ਲੱਗਦਾ ਉਹ ਹੁਣ ਉੱਚਾ ਜਾਣ ਲੱਗ ਪਿਆ ਹਨਾ, ਜਿੱਦਾਂ ਹੁਣ ਦੁਬਾਰਾ ਸਰ ਸ਼ੁਰੂ ਹੋਇਆ ਆ, ਤੇ ਉਹ ਨਹੀਂ ਆਪਾਂ ਨੂੰ ਲੱਭਾ। ਤੇ ਬਾਕੀ ਆਹ ਬੱਗਾ ਫਿਰਦਾ ਜਿਹੜਾ ਚੀਨਾ ਜਿਹਾ ਛੱਡਿਆ ਆਪਾਂ ਹਨਾ, ਤੇ ਬਾਕੀ ਉੱਚੇ ਹੀ ਆ ਬਾਬੇ Kabutar. ਦੋ ਤਾਂ ਦੀਦੇ ਆਪਾਂ ਨੂੰ, ਇੱਕ ਨਹੀਂ ਦੀਦਾ, ਉਹ ਵੀ ਦੇਖ ਜੂ। ਆਹ ਆ ਗਿਆ ਰੱਤਾ ਵੀ ਨੀਵਾਂ ਹੀ ਆ, ਐ ਕਿੱਥੇ ਗਿਆ, ਸ਼ਾਇਦ ਤੁਹਾਨੂੰ ਦੀਦਾ ਹੋਵੇ। ਆਹ ਫਿਰਦਾ ਦੇਖੋ, ਆਹ ਰੱਤਾ ਫਿਰਦਾ ਪਿਆ। ਤੇ ਅੱਜ ਛਤਰੀਆਂ ਛੁਤਰੀਆਂ ਕੰਮ ਕਰਦੇ ਆ ਸਾਰਾ ਹੀ ਚੱਕ ਕੇ ਹਨਾ, A to Z। ਤੇ ਛਤਰੀਆਂ ਦਾ ਕੱਪੜਾ ਵੀ ਲਿਆਈਏ, ਆ ਵੀ ਰੰਗ ਹੋਣ ਵਾਲੇ ਆ, ਬਸ ਜਲਦੀ ਰੰਗ ਹੋ ਜਾਣੇ ਖੁੱਡੇ ਹਨਾ। ਤੇ ਉੱਪਰਲੇ ਕਬੂਤਰਾਂ ਚੋਂ ਵੀ ਬੱਚੇ ਦੇਖਦੇ ਆ ਕਿਹੜੇ ਕਿਹੜੇ ਸਰ ਹੋ ਗਏ ਆ, ਤੇ ਉਹ ਵੀ ਕੱਢਣੇ ਸ਼ੁਰੂ ਕਰੀਏ ਬੱਚੇ ਆਪਾਂ। ਤੇ ਲੋ ਬਾਬੇ ਆ ਗਏ ਖੁੱਡੇ 'ਚ, ਤੇ ਇਹਨਾਂ ਚੋਂ ਬੱਚੇ ਜਿਹੜੇ ਆ ਵੀ ਕਬੂਤਰੀ ਸਰ ਹੋ ਗਈ ਆ ਝੜ ਕੇ, ਠੀਕ ਆ। ਤੇ ਆ ਵੀ ਕਬੂਤਰੀ ਸਰ ਹੋ ਗਈ ਆ, ਤਕਰੀਬਨ ਹੀ ਕਬੂਤਰੀਆਂ ਸਾਰੀਆਂ ਸਰ ਹੋ ਗਈਆਂ ਹਨਾ। ਤੇ ਇਹ ਕਬੂਤਰੀ ਹੈ ਕਿਹੜੀ ਪਰ, ਅੱਛਾ ਇਹ ਪੱਠੀ ਹੈ ਜਿਹੜੀ ਨਵੀਂ ਸਰ ਹੋਈ ਆ ਹਨਾ। ਤੇ ਆਹ ਮੋਟੂ ਦਾ ਭਰਾ ਇਹ ਵੀ ਸਰ ਹੋ ਗਿਆ। ਤਕਰੀਬਨ ਹੀ ਸਾਰੇ Kabutar ਸਰ ਹੋ ਗਏ ਬੱਚੇ ਜਿਹੜੇ ਆਪਾਂ ਪੱਟੇ ਸੀ। ਤੇ ਇਹਨਾਂ ਨੂੰ ਵੀ ਕੱਢਣੇ ਕੁੱਢਣੇ ਸ਼ੁਰੂ ਕਰਦੇ ਆ। ਤੇ ਇੱਕ ਵਾਰੀ ਨਵਾਉਣੇ ਜ਼ਰੂਰ ਆ ਮੈਂ Kabutar, ਜਿੱਦਾਂ ਗੰਦੇ ਗੁੰਦੇ ਹੋਏ ਨਾ ਮੀਂਹ ਮੂੰਹ ਪੈਣ ਨਾਲ, ਇੱਕ ਵਾਰੀ ਨਵਾਵਾਂਗੇ ਜ਼ਰੂਰ। ਅੱਜ ਮੈਂ ਪੋਟਾਸੀਅਮ ਲੈ ਕੇ ਆਉਣਾ, ਜਿਹੜੀ ਪਿੰਕੀ ਲਾਲ ਦਵਾਈ ਹੁੰਦੀ, ਤੇ ਉਹਦੇ ਨਾਲ ਨਵਾਉਂਦੇ ਆ ਬੱਚੇ ਸਾਰੇ ਹੀ ਆਪਾਂ। ਕਾਲੀਆ ਵੀ ਸਰ ਹੋ ਗਿਆ, ਪਰ ਕਾਲੀਆ ਆਪਾਂ ਕੱਢਣਾ ਨਹੀਂ ਹੈਗਾ ਹਨਾ। ਉਹ ਡੰਡੇ ਵਾਲੀ ਦੀ ਭੈਣ ਵੀ ਸੈੱਟ ਆ, ਉਹ ਦੇਖਦੇ ਜੇ ਟਾਵਰ ਟੂਵਰ ਤੇ ਹੁਣ ਨਾ ਜਾਊਗੀ ਦੁਬਾਰਾ, ਇੱਕ ਵਾਰੀ ਕੱਢ ਕੇ ਦੇਖ ਲੈਂਦੇ ਆ, ਫਿਰ ਉਹਨੂੰ ਵੀ ਡਾਵਾਂਗੇ। ਤੇ ਆ ਵੀ ਕਬੂਤਰ ਆਪਣੇ, ਇਹ ਵੀ ਡੰਡੇ ਵਾਲੇ ਦਾ ਭਰਾ ਹੀ ਆ, ਭੈਣ ਆ ਹਨਾ, ਇਹ ਵੀ ਸਰ ਹੋ ਗਈ ਤੇ ਇਹਨੂੰ ਵੀ ਕੱਢਦੇ ਆ। ਉਹ ਬਾਬਿਓ ਆ ਪੰਪ ਜਿਹਾ ਲਿਆਂਦਾ, ਠੀਕ ਆ। ਤੇ ਆਹ ਬਾਬਿਓ ਵੀਰਕੌਨ ਅੱਧਾ ਚਮਚਾ ਮੈਂ ਆਹ ਵਾਲਾ ਪਾਇਆ ਇਹਦੇ ਵਿੱਚ ਹਨਾ, ਲੀਟਰ ਡੇਢ ਕੁ ਲੀਟਰ ਚ ਪਾਣੀ ਪਊਗਾ ਹਨਾ। ਤੇ ਅੱਧੇ ਨਾਲੋਂ ਘੱਟ ਚੌਥਾ ਚਮਚਾ, ਮਤਲਬ ਚਮਚੇ ਦਾ ਚੌਥਾ ਹਿੱਸਾ ਆਹ ਵਾਲੇ ਦਾ ਆਪਾਂ ਪੋਟਾਸੀਅਮ ਦਾ ਪਾਇਆ, ਠੀਕ ਆ। ਮਿਕਸ ਕਰਕੇ ਹੁਣ ਇਹਦੀ ਸਪਰੇਅ ਕਰਦੇ ਆ। ਲੋ ਬਾਬਿਓ ਆਹ ਖੁੱਡੇ 'ਚ ਵੀ ਆਪਾਂ ਇੱਦਾਂ ਸਪਰੇਅ ਕਰਨ ਲੱਗੇ ਹਨਾ, ਕਬੂਤਰਾਂ ਤੇ ਵੀ ਕਰ ਦੇਣੀ ਤੇ ਸਾਰੇ ਖੁੱਡੇ 'ਚ ਵੀ ਮਤਲਬ ਮਾਰ ਦੇਣੀ ਚੰਗੀ ਤਰ੍ਹਾਂ ਸਪਰੇਅ। ਇਹਨੇ ਜਿੰਨੇ ਵੀ ਜਰਾਸੀਮ ਆ ਸਾਰੇ ਮਰ ਜੂਗੇ ਹਨਾ, ਜੂਆਂ ਜਾਵਾਂ ਵੀ ਕਬੂਤਰਾਂ ਤੇ ਮਰ ਜਾਣੀਆਂ ਇਹਦੇ ਨਾਲ। ਆਹ ਜਿਹੜੀ ਟੇਢੀ ਹੋ ਕੇ ਸੈੱਟ ਹੋਈ ਆ, ਇਹ ਵੀ ਡਰਦੀ ਆ, ਇਹਨੂੰ ਤਾਂ ਨਵਾਉਣਾ ਚੰਗੀ ਤਰ੍ਹਾਂ। ਉਹ ਬਾਬੇ ਉਹ ਸਾਰੇ ਖੁੱਡਿਆਂ ਸਪਰੇਅ ਕਰਤੀ, ਪਹਿਲਾਂ ਲਾਲ ਲਾਲ ਹੋ ਗਿਆ ਸੀ ਸਾਰਾ ਹੀ ਹਨਾ, ਤੇ ਉਹ ਉੱਡ ਗਿਆ, ਪਿੰਕੀ ਦਾ ਨਿਸ਼ਾਨ ਉੱਡ ਜਾਂਦਾ ਹੁੰਦਾ, ਉਹ ਰੰਗ ਨਹੀਂ ਹੁੰਦਾ, ਉਹ ਉੱਡ ਜਾਂਦਾ ਹਨਾ। ਬਸ ਸੰਘਣੀ ਨਹੀਂ ਮਾਰਨੀ। ਚਲੋ ਆਪਾਂ ਥੋੜ੍ਹੀ ਜਿਹੀ ਮੇਰੇ ਕੋਲ ਜ਼ਿਆਦਾ ਪੈ ਗਈ ਸੀ ਉਹ ਪਿੰਕੀ ਜਿਹੜੀ ਹੈ ਨਾ, ਉਹ ਥੋੜ੍ਹੀ ਘੱਟ ਮਾਤਰਾ 'ਚ ਪਾਉਣੀ ਆ, ਠੀਕ ਹੈ। ਤੇ ਆ ਇਹਦੇ ਪੈਰ ਤੇ ਮੈਨੂੰ ਲੱਗਦਾ ਨਹੁੰ ਨੂੰ ਤੇ ਸੱਟ ਜਿਹੀ ਲੱਗੀ ਹੈ, ਤੇ ਮੈਂ ਦੇਖਦਾ ਕੀ ਚੱਕਰ ਆ ਹਨਾ, ਲੱਤ ਜਿਹੀ ਚੱਕ ਕੇ ਬੈਠਾ। ਉਹ ਜਦੋਂ ਮੈਂ ਸਪਰੇਅ ਮਾਰਦਾ ਸੀ ਨਾ ਤੇ ਭੜਕ ਭੜਕ ਕੇ ਵੱਜਦੇ ਸੀ ਥੱਲੇ ਨੂੰ, ਡਰਦੇ ਸੀਗੇ। ਤੇ ਆਹ ਮੋਟੂ ਵੀ ਹੁਣ ਲਾਇਆ ਆਪਾਂ, ਠੀਕ ਆ। ਬਾਰਾਂ ਕੁ ਵਜੇ ਦਾ ਟਾਈਮ ਹੋ ਗਿਆ, ਉੱਦਾਂ ਇਹ ਸਾਢੇ ਕੁ ਦਸ ਵਜੇ ਬਹਿ ਗਏ ਸੀ, ਮੈਂ ਢਾਂਗੀ ਤੇ ਬੈਠੇ ਰਹਿਣ ਤੇ ਹਨਾ, ਮੈਂ ਕਿਹਾ ਧੁੱਪ ਧੁੱਪ ਲੱਗੇ ਇਹਨਾਂ ਨੂੰ ਚੰਗੀ ਤਰ੍ਹਾਂ, ਅੱਜ ਧੁੱਪ ਲੱਗੀ ਸੀਗੀ। ਆ ਚੀਨਾ ਵੀ ਬਹਿ ਗਿਆ, ਆ ਵੀ ਬਹਿ ਗਿਆ, ਤੇ ਰੱਤਾ ਰੱਤਾ ਵੀ ਬਹਿ ਗਿਆ। ਹੁਣ ਜਿੱਦਾਂ ਝਾੜੂ ਮਾਰ ਕੇ ਪਰ ਚੱਕ ਦਿਆ ਕਰਾਂਗੇ, ਮਿੱਟੀ ਉੱਦਾਂ ਹੀ ਹਨਾ, ਇਹ ਛਾਨਣਾ ਹੈਗਾ ਆਪਣੇ ਕੋਲ ਛਾਨਣ ਵਾਲਾ, ਮਿੱਟੀ ਵੀ ਛਾਨ ਦਿਆ ਕਰਾਂਗੇ। ਤੇ ਲੋ ਇਹ ਵੀ ਹੋ ਗਿਆ, ਸਾਰੇ ਖੁੱਡਿਆਂ 'ਚ A to Z ਮੈਂ ਸਪਰੇਅ ਮਾਰਤੀ ਆ। ਹੁਣ ਇੱਕ ਮਿੰਟ, ਖੁੱਲਾ ਖੁੱਲਾ ਨਾ ਰਵੇ ਬਾਬੇ, ਉਹ ਇਹ ਵਾਲਾ ਨਾ ਇਹ ਸਲਾਬ ਜਾਂਦਾ ਨਾਲ ਹੀ। ਜਿਹੜੀ ਪਿੰਕੀ ਹੈ ਨਾ, ਉਹ ਤੁਸੀਂ ਇੱਕ ਲੀਟਰ ਪਾਣੀ 'ਚ ਇੱਕ ਚੁਟਕੀ ਇੱਦਾਂ ਭਰ ਕੇ ਛੋਟੀ ਜਿਹੀ ਚੁਟਕੀ ਪਾ ਸਕਦੇ ਆ। ਮੈਂ ਥੋੜ੍ਹੀਆਂ ਦੋ ਕੁ ਚੁਟਕੀਆਂ ਪਾ ਲਈਆਂ ਸੀ, ਥੋੜ੍ਹੀ ਜ਼ਿਆਦਾ ਹੋ ਗਈ ਸੀ ਨਾ, ਚਮਚੇ ਦਾ ਚੌਥਾ ਹਿੱਸਾ ਪਾ ਲਿਆ ਸੀ ਛੋਟੇ ਆਹ ਆਹ ਛੋਟੇ ਚਮਚੇ ਦਾ।
ਤੇ ਇੰਨੀ ਕੀ ਪੈਂਦੀ, ਦੋ ਦੋ ਢਾਈ ਚੁਟਕੀਆਂ ਹੀ ਹਨਾ। ਵੀਹ ਕੋਣ ਜਿਹੜਾ ਵੀਰ ਕੋਣ ਆ, ਉਹਦਾ ਤੁਸੀਂ ਇੱਕ ਚਮਚਾ ਵੀ ਪਾ ਸਕਦੇ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਉਹਦਾ ਤੁਸੀਂ ਦਸ ਲੀਟਰ ਦੀ ਬਾਲਟੀ ਲੈ ਲਓ ਤੇ ਉਹਦੇ ਵਿੱਚ ਹਨਾ, ਇਹ 'ਚ ਵੀ ਰੰਗ ਕਰਨ ਵਾਲਾ ਇਹ ਵੀ ਕਰ ਦਾਂਗੇ ਹਨਾ। ਤੇ ਤੇ ਮਿੱਟੀ ਵੀ ਫੇਰਨ ਵਾਲੀ ਆ, ਕਰੀ ਮਿੱਟੀ ਫੇਰ ਕੇ ਫੇਰ ਰੰਗ ਕਰਾਂਗੇ, ਨਹੀਂ ਤਾਂ ਤਿਆਰੀ ਤਾਂ ਹੁਣ ਆਪਾਂ ਬਾਅਦ ਚੋਂ ਹੀ ਕਰਾਉਣੀ, ਕਿਉਂਕਿ ਬੱਚੇ ਕਢਾਉਣੇ ਆ, ਲੇਟ ਬਹੁਤ ਆ। ਇਹਨਾਂ 'ਚ ਬਾਅਦ ਚੋਂ ਰੰਗ ਵਾਜੂ, ਕੋਈ ਗੱਲ ਨਹੀਂ। ਹਾਂਜੀ ਬਾਬੇ, ਵੀਡੀਓ ਕਰੀਏ ਸ਼ੁਰੂ। ਚਲੋ ਬਾਬੇ, ਉਹ Kabutar ਆਪਣੇ ਬਹਿ ਗਏ ਸੀ, ਠੀਕ ਆ। ਹੁਣ ਤਾਂ ਟਾਈਮ ਉਹਦਾ ਜ਼ਿਆਦਾ ਹੋ ਗਿਆ। ਮੈਂ ਥੋੜਾ ਰੰਗ ਜੇ 'ਚ ਕਮੀ ਜੀ ਆਉਂਦੀ ਸੀ ਤੇ ਉਹ ਬੰਦਾ ਸੱਦਿਆ ਸੀ ਘਰੇ ਹਨਾ, ਵੀ ਉਹ ਕਹਿੰਦਾ ਕੰਪਨੀ ਵਾਲੇ ਸੱਦਾਂਗੇ, ਉਹਨੂੰ ਦਿਖਾਵਾਂਗੇ ਵੀ ਇਹ ਪ੍ਰੋਬਲਮ ਰੰਗ 'ਚ ਕਾਹਤੋਂ ਹੁੰਦੀ ਪਈ ਆ। ਉਹਦੇ ਕਰਕੇ ਥੋੜਾ ਜਿਹਾ ਲੇਟ ਹੋ ਗਿਆ ਹਨਾ। ਤੁਹਾਨੂੰ ਤਾਂ ਦੱਸਣਾ ਸੀ। ਗੁੜ ਲੈਣਾ ਬਾਈ, ਜਦੋਂ Kabutar ਉੱਡ ਕੇ ਆ ਗਏ, ਜਿੱਦਾਂ ਕੱਚੇ Kabutar ਆ ਨਾ, ਉੱਡ ਕੇ ਆ ਗਏ, ਇਹ ਇੰਨਾ ਗੁੜ ਲੈਣਾ ਬਾਈ, ਠੀਕ ਆ। ਆ ਚੈੱਕ ਕਰ ਲਓ ਬਣਿਆ ਹੋਇਆ ਗੁੜ, ਇਹਦੀ ਵੀਡੀਓ ਪਾਈ ਹੋਈ ਆ ਮੈਂ, ਠੀਕ ਆ। ਤੁਸੀਂ ਗੁੜ ਬਣਾ ਵੀ ਸਕਦੇ ਆ ਹਨਾ, ਜਿਨ੍ਹਾਂ ਭਰਾਵਾਂ ਨੇ ਬਣਾਇਆ ਹੋਇਆ ਬਾਈ। ਇੰਨਾ ਗੁੜ ਲੈਣਾ, ਜਦੋਂ ਉੱਡ ਕੇ ਆ ਗਿਆ Kabutar, ਉਹਨੂੰ ਇਹ ਗੁੜ ਦੇ ਕੇ ਬਾਈ, ਠੀਕ ਆ, ਉਹਨੂੰ ਤੁਸੀਂ ਧੁੱਪੇ ਪਾਉਣਾ, ਹਲਕੀ ਜਿਹੀ ਧੁੱਪੇ, ਜਿੱਥੇ ਮਾੜੀ ਮਾੜੀ ਧੁੱਪ ਪੈਂਦੀ ਹੋਵੇ, ਜ਼ਿਆਦਾ ਨਹੀਂ ਹਨਾ। ਧੁੱਪੇ ਪਾਉਣਾ ਜਦੋਂ Kabutar ਉੱਡ ਕੇ ਆ ਗਿਆ, ਪੰਦਰਾਂ ਤੋਂ ਵੀਹ ਮਿੰਟ, ਪੱਚੀ ਮਿੰਟ, ਹੱਦ ਅੱਧਾ ਘੰਟਾ ਲਾ ਲਓ। ਅੱਧਾ ਘੰਟਾ ਪਾਇਆ, ਲਾ ਕੇ ਉਹਨੂੰ ਛਾਵੇਂ ਰੱਖਣਾ, ਠੀਕ ਆ। ਉਹ ਤੋਂ ਬਾਅਦ ਕੱਖ ਨਹੀਂ ਕਰਨਾ। ਜਦੋਂ ਛਾਵੇਂ ਤੁਸੀਂ ਰੱਖ ਕੇ ਪੰਦਰਾਂ ਮਿੰਟ, ਜਦੋਂ ਛਾਵੇਂ ਵੀ ਰੱਖ ਲਿਆ, ਪੰਦਰਾਂ ਮਿੰਟ ਬਾਅਦ ਉਹਨੂੰ ਪਾਣੀ ਪਿਲਾ ਦੇਣਾ ਬਾਈ, ਠੀਕ ਆ। ਥੋੜ੍ਹੀਆਂ ਚੁਸਕੀਆਂ ਜਿਹੀਆਂ ਲਵਾ ਲਿਓ, ਉੱਦਾਂ ਇੰਨੀ ਗਰਮੀ ਹੈ ਨਹੀਂ। ਥੋੜ੍ਹੀਆਂ ਚੁਸਕੀਆਂ ਲਵਾ ਕੇ ਜਦੋਂ ਖਿੱਚ ਗਿਆ, ਉਹ ਤੋਂ ਬਾਅਦ ਉਹਨੂੰ ਰਜਮਾ ਪਾਣੀ ਪਿਲਾ ਦਿਓ। ਅਤੇ ਜਦੋਂ ਰਜਮਾ ਪਾਣੀ ਖਿੱਚ ਗਿਆ, ਉਦੋਂ ਬਾਅਦ ਤੁਸੀਂ ਉਹਨਾਂ ਨੂੰ ਬਦਾਮ ਪਾਓ ਆਪਣੇ, ਜੋ ਵੀ ਪਾਉਂਦੇ ਦਾਣਾ ਪਾਣੀ ਪਾ ਕੇ ਅਤੇ ਬੰਦ ਕਰ ਦਿਓ। ਬਸ ਇੰਨਾ ਗੇਮ ਆ। ਉੱਡ ਕੇ ਆਏ Kabutar ਨੂੰ ਇੱਦਾਂ ਹੀ ਸਾਂਭੀਦਾ ਹਨਾ। ਹੁਣ ਜਿਹੜੇ ਆਪਾਂ ਦਿਨਾਂ 'ਚ ਚਲਾਣੇ ਆ, ਏ ਟੂ ਜ਼ੈਡ ਸ਼ੁਰੂ ਤੋਂ ਕਰਦੇ ਆ ਨਾ ਕੰਮ ਆਪਾਂ। ਅੱਜ ਪਾਰਟ ਵਨ ਆ ਤੇ ਪਾਰਟ ਟੂ ਕੱਲ੍ਹ ਨੂੰ ਆਊਗਾ। ਜਿੱਦਾਂ ਜਿੱਦਾਂ ਵੀ Kabutar ਡਾਵਾਂਗੇ ਆਪਾਂ, ਉੱਦਾਂ ਉੱਦਾਂ ਹੀ ਤੁਹਾਨੂੰ ਦੱਸੀ ਜਾਵਾਂਗੇ ਨਾਲ ਨਾਲ ਹਨਾ। ਜੁੜੇ ਰਹੋ ਵੀਡੀਓ ਦੇ ਨਾਲ ਸਾਰੇ ਹੀ। ਤੇ ਵੀਡੀਓ ਹੁਣ ਆਪਾਂ ਬਾਈ ਪੰਜ ਤੋਂ ਛੇ ਵਜੇ ਦੇ ਵਿੱਚ ਵਿੱਚ ਪਾਇਆ ਕਰਾਂਗੇ, ਠੀਕ ਆ। ਜਾਂ ਪੰਜ ਵਜੇ ਜਾਂ ਛੇ ਵਜੇ, ਬਸ ਛੇ ਵਜੇ ਦਾ ਟਾਈਮ ਵੀ ਰੱਖ ਸਕਦੇ ਆ, ਕੋਈ ਚੱਕਰ ਨਹੀਂ ਹਨਾ। ਛੇ ਵਜੇ ਵੀ ਪਾ ਦਿਆ ਕਰਾਂਗੇ ਆਪਾਂ, ਪੰਜ ਵਾਲਾ ਚੇਂਜ ਕਰ ਦਾਂਗੇ। ਅੱਜ ਵੀ ਛੇ ਵਜੇ ਆਊਗੀ ਤੇ ਹੁਣ ਛੇ ਵਜੇ ਵੀਡੀਓ ਆਇਆ ਕਰੂਗੀ। ਤੇ ਸਾਰੇ ਭਰਾ ਪਿਆਰ ਦੇਈ ਜਾਇਓ। ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੀ ਬੜਲੇ ਵਾਲੀ ਦਾ ਬੱਚੇ ਦੀ ਉਮਰ ਜਿਹੜੀ ਆ ਕਿੰਨੀ ਕੁ ਆ? ਬਾਈ ਉਹਦੀ ਉਮਰ ਹੋਊਗੀ ਵੀਹ ਤੋਂ ਬਾਈ ਦਿਨ, ਠੀਕ ਆ। ਬਾਈ ਕੁ ਦਿਨ ਦੀ ਉਮਰ ਆ ਉਹਦੀ ਤੇ ਉਹ ਉੱਡਣ ਲਈ ਰੈਡੀ ਹੋ ਗਿਆ ਹੁਣ। ਬਸ ਦੋ ਕੁ ਦਿਨਾਂ ਦਾ ਬਿਠਾਵਾਂਗੇ ਉਹਨੂੰ ਤੇ ਉਹਨੇ ਉੱਡ ਜਾਣਾ ਹੋਰ ਦੋ ਚੌਂ ਦਿਨਾਂ ਦੇ ਵਿੱਚ। ਮਹੀਨੇ ਕੁ 'ਚ, ਮਤਲਬ ਜੇ ਵਧੀਆ ਖੁਰਾਕ ਮਿਲਦੀ, ਮਹੀਨੇ ਕੁ 'ਚ ਬੱਚਾ ਉੱਡ ਜਾਂਦਾ। ਉਹ ਹੈਗਾ ਪਤਲਾ ਜਿਹਾ ਹੀ ਆ, ਲੱਗਣਾ ਇੱਦਾਂ ਦਾ ਹੀ ਆ ਉਹ ਨਿੱਕਾ, ਉਹ ਹੈਗਾ ਪਤਲਾ ਜਿਹਾ ਹੀ ਰਹਿਣਾ, ਪਤਲੇ ਸਰੀਰ ਦੇ Kabutar ਆ ਉਹ, ਲੋ ਵਾਲੇ ਬਾਹਲੇ Kabutar ਆ ਉਹ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਬਾਈ ਸੋਰੀ ਯਾਰ, ਮੈਨੂੰ ਜਾਂ ਪੜ੍ਹਨ 'ਚ, ਠੀਕ ਆ, ਪੜ੍ਹਿਆ ਭਾਵੇਂ ਉਹਨੇ ਕੀ ਆ ਨਾ, ਕਈ ਵੇਲੇ ਤੁਹਾਡਾ ਲਿਖਣ ਦੇ ਵਿੱਚ ਹੀ, ਜਿੱਦਾਂ ਜਦੋਂ ਆਪਾਂ ਨਾ ਲਿਖ ਕੇ ਸਪੇਸ ਕਰਦੇ ਹਾਂ, ਉਹ ਦੇਖ ਲਿਆ ਕਰੋ। ਜਦੋਂ ਆਪਾਂ ਸਪੇਸ ਪਾਉਂਦੇ ਹਾਂ ਤਾਂ ਕਈ ਵੇਲੇ ਉੱਥੋਂ ਕੁਛ ਹੋਰ ਲਿਖ ਹੋ ਜਾਂਦਾ ਨਾ, ਜਦੋਂ ਆਪਾਂ ਟੈਪਿੰਗ ਹੀ ਉੱਦਾਂ ਦੀ ਕੀਤੀ ਹੁੰਦੀ ਹੈ ਨਾ, ਤੇ ਉਹ ਲਿਖਣ 'ਚ ਕੁਛ ਹੋਰ ਹੋ ਜਾਂਦਾ। ਇੱਕ ਵਾਰੀ ਕਮੈਂਟ ਪੜ੍ਹ ਲਿਆ ਕਰੋ ਕਰਨ ਲੱਗੇ ਨਾ ਇਹ ਸਹੀ ਤਰੀਕੇ ਨਾਲ। ਮੈਨੂੰ ਲੱਗਾ ਸੀ ਉਹਦੇ ਵਿੱਚ ਤੁਸੀਂ ਇੱਦਾਂ ਕਿਹਾ ਸੀ ਵੀ ਆਪਣੇ ਦਿਖਾਇਓ ਹੈ ਨਾ, ਮੈਨੂੰ ਸ਼ਾਇਦ, ਚਲੋ ਤੁਸੀਂ ਹੁਣ ਦੁਬਾਰਾ ਸਹੀ ਤਰੀਕੇ ਨਾਲ ਲਿਖਿਆ, ਮੈਂ ਪੜ੍ਹ ਲਿਆ ਹੈ ਨਾ। ਤੇ ਬਾਈ ਮੈਂ ਦਿਖਾ ਦਿੰਦਾ, ਕੋਈ ਨਹੀਂ, Kabutar ਗੋਲ ਥੱਲਿਓ ਕਿੱਦਾਂ ਦਾ ਹੁੰਦਾ ਤੇ ਕਿੱਦਾਂ ਦਾ ਹੋਣਾ ਚਾਹੀਦਾ। ਮੈਂ ਲਿਆਉਣਾ Kabutar ਫੜ ਕੇ ਤੇ ਉਹ ਤੁਹਾਨੂੰ ਦਿਖਾ ਦਿੰਦਾ। ਤੇ ਆ ਲਓ ਬਾਬਿਓ, ਦੇਖ ਲਓ, ਐਦਾਂ ਹੁੰਦਾ Kabutar, ਥੱਲੇ ਗੋਲ ਹੋਣਾ ਚਾਹੀਦਾ ਪੂਰਾ, ਠੀਕ ਆ। ਆਹ ਹੱਡੀ ਉਹਦਾ ਕੈਮਰੇ 'ਚ ਚਲੋ ਜ਼ਿਆਦਾ ਚਮਕਦੀ ਹੋਊਗੀ, ਚਿੱਟੀ ਜੀ ਹੱਡੀ ਆ ਨਾ। ਆਹ ਮਾਸ ਜਿੱਦਾਂ ਬਾਹਰ ਆ ਨਾ, ਦੇਖੋ ਮਾਸ ਬਾਹਰ ਚਾਹੀਦਾ ਹੱਡੀ ਤੋਂ, ਆਹ ਚੀਜ਼ ਤੋਂ ਆਹ ਬਾਹਰ ਆ ਮਾਸ, ਪੂਰਾ ਗੋਲ ਆ Kabutar. ਐਦਾਂ ਚਾਹੀਦੇ Kabutar, ਪੂਰਾ ਗੋਲ ਹੋਣਾ ਚਾਹੀਦਾ Kabutar, ਹੱਡੀ ਨਹੀਂ ਦਿਖਣੀ ਚਾਹੀਦੀ। ਤੇ ਇਹ Kabutar ਹੁੰਦੇ ਬਾਈ ਗੋਲ, ਠੀਕ ਆ। ਤੇ Kabutar ਫੜੇ ਦਾ ਵੀ ਪਤਾ ਲੱਗਣਾ ਚਾਹੀਦਾ ਵੀ ਹੱਥ 'ਚ ਮੈਂ Kabutar ਫੜਿਆ, ਇੱਥੋਂ ਗੋਲ ਹੋਣਾ ਚਾਹੀਦਾ ਪੂਰਾ। ਜਿਹੜੀ ਸਿੱਪ ਕੱਢੀ ਹੁੰਦੀ ਉਹ ਹੱਡੀ ਤੁਹਾਨੂੰ ਉੱਦਾਂ ਹੀ ਪਤਾ ਲੱਗ ਜਾਣੀ, ਹਨਾ। ਤੇ Kabutar ਉੱਦਾਂ ਵੀ ਇੱਦਾਂ ਝਾੜੇ ਝੂੜੇ ਬਹੁਤ ਪਏ ਆ, ਹਨਾ, ਤੇ ਉਹਦੇ ਕਰਕੇ ਵੀ ਆ। ਤੇ ਇੱਕ ਬਾਈ ਨੇ ਕਿਹਾ ਸੀ ਜਿਹੜੀ ਕੈਂਕਰ ਦੀ ਬਿਮਾਰੀ ਆਉਂਦੀ ਆ ਨਾ, ਤੇ ਉਹ ਤੋਂ ਕੀ ਬਾਈ ਆਪਾਂ ਆਹ ਵੀਡੀਓ ਪਿੱਛੇ ਪੰਜ ਸੱਤ ਉਸੇ ਬਿਮਾਰੀ ਤੋਂ ਬਣਾਈਆਂ, ਹਨਾ। ਉਹ 'ਚ ਬਾਅਦ 'ਚ ਇੱਦਾਂ ਧੌਣ ਵੀ ਹਿਲਾਉਣ ਲੱਗ ਪੈਂਦੇ, ਇਹ ਵੀ ਧਿਆਨ ਰੱਖ ਲਿਓ ਬਾਈ, ਠੀਕ ਆ। ਜਿਹੜੀ ਕੰਕਰ ਦੀ ਬਿਮਾਰੀ ਆ ਬਹੁਤ ਭੈੜੀ ਜਿਹੀ ਆ, ਹਨਾ। ਤੇ ਇਹਦਾ ਹੱਲ ਬਾਈ ਮੈਂ ਡਰੋਪ ਦੱਸਿਆ ਹੋਇਆ ਵੀਡੀਓ 'ਚ, ਮੈਂ ਹੁਣ ਵੀ ਦਿਖਾ ਦਿੰਦਾ ਤੁਹਾਨੂੰ। ਉਹ ਡਰੋਪ ਉਹਦੇ ਮੂੰਹ ਦੇ ਵਿੱਚ ਛਾਲੇ ਲਾਉਣੇ, ਛਾਲਿਆਂ ਦੇ ਉੱਤੇ ਲਾ ਦੇਣਾ ਆ। ਤੇ ਮੈਟਰੋ ਜੈਲ ਆਉਂਦੀ ਬਾਈ, ਉਹਦਾ ਚੌਥਾ ਚੌਥਾ ਹਿੱਸਾ ਦਿਹਾੜੀ 'ਚ ਤਿੰਨ ਵਾਰੀ ਦਿਓ, ਠੀਕ ਆ। ਬੁਖਾਰ ਆ ਤੇ ਪੈਰਾਸੀਟਾਮੋਲ ਜਿਹੜੀ ਬੱਚਿਆਂ ਵਾਲੀ ਆਉਂਦੀ, ਉਹਦੀਆਂ ਇੱਕ ਇੱਕ ਦੋ ਦੋ ਬੂੰਦਾਂ ਉਹ ਦਿਓ, ਠੀਕ ਆ, ਦਿਹਾੜੀ 'ਚ ਤਿੰਨ ਵਾਰੀ, ਦੋ ਦੋ ਦਾ ਦੋ ਸਵੇਰੇ, ਦੋ ਸ਼ਾਮੀ ਤੇ ਦੋ ਦੁਪਹਿਰੀ, ਹਨਾ, ਤਿੰਨ ਟਾਈਮ ਦੇ ਦਿਓ। ਨਾਲ ਲੀਵਰ ਪੰਜਾਹ ਵਰਤੀ ਜਾਓ ਤੇ ਪਾਵਰ ਜੈਲ ਦੀ ਇੱਕ ਅੱਧੀ ਬੂੰਦ ਦੇ ਦਿਆ ਕਰੋ। ਇੱਕ ਅੱਧੀ ਬੂੰਦ ਹੀ ਲੀਵਰ ਪੰਜਾਹ ਦੀ, ਇੱਕ ਅੱਧੀ ਬੂੰਦ ਹੀ ਪਾਵਰ ਜੈਲ ਦੀ, ਦਿਹਾੜੀ 'ਚ ਤਿੰਨ ਵਾਰੀ ਦੇਣੀ ਆ। ਇਕੱਠੀਆਂ ਨਹੀਂ ਦੇਣੀਆਂ ਦਵਾਈਆਂ, ਅੱਧੇ ਅੱਧੇ ਘੰਟੇ ਦਾ ਗੈਪ ਪਾ ਕੇ ਦੇਣੀ, ਵੀ ਅੱਧਾ ਘੰਟਾ ਉਹ ਦੇਤੀ, ਫਿਰ ਉਹ ਦੇਤੀ, ਫਿਰ ਉਹ ਦੇਤੀ, ਹਨਾ। ਤੇ ਉਹਨਾਂ ਸਹੀ ਹੋ ਜਾਂਦੇ ਬਾਈ, ਬਿਲਕੁਲ ਸਹੀ ਹੋਏਗਾ। ਮੈਟਰੋ ਜੈਲ ਵਰਤੀ ਜਾਇਓ ਨਾਲ, ਉਹਨਾਂ ਸੈੱਟ ਹੋ ਜਾਂਦੇ ਆ। ਤੇ ਆਜੋ ਬਾਬਿਓ, ਬਾਕੀ ਬਾਕੀ ਕਮੈਂਟਾਂ ਦੇ ਮੈਂ Kabutar ਛੱਡ ਆਵਾਂ ਤੇ ਬਾਕੀ ਕਮੈਂਟਾਂ ਦੇ ਵੀ ਜਵਾਬ। ਤੇ ਅੱਜ ਬਾਬਿਓ ਬਹੁਤ ਲੇਟ ਹੋ ਗਏ ਤੇ ਦਾਣਾ ਧੋਈਏ, ਦਾਣਾ ਪਾਈਏ, ਸਾਰੇ ਕਬੂਤਰਾਂ ਨੂੰ ਦਾਣਾ ਦੂਣਾ ਪਾਉਣ ਵਾਲਾ, ਹਨਾ। ਚਾਰ ਵੱਜ ਗਏ ਆ ਟਾਈਮ, ਤੇ ਤੁਹਾਨੂੰ ਛੇ ਵਜੇ ਮੈਂ ਵੀਡੀਓ ਵੀ ਅਪਲੋਡ ਕਰਨੀ ਆ, ਤੇ ਉਦੋਂ ਪਹਿਲਾਂ ਪਹਿਲਾਂ ਸਾਰੇ ਕੰਮ ਕਰਕੇ ਨਿਬੇੜਦੇ ਆ ਤੇ ਵੀਡੀਓ ਕਰੀਏ ਪੂਰੀ। ਤੇ ਆਹ ਚੈੱਕ ਕਰੋ, ਸਾਰੇ ਲਾਲ ਲਾਲ ਹੋ ਗਏ Kabutar, ਸਾਰੇ ਚਿੱਟੇ ਹੋ ਗਏ ਨਾ, ਉਹਦੇ ਛਿੱਟੇ ਪੈਣ ਨਾਲ ਪਿੰਕੀ ਦੇ ਲਾਲ ਲਾਲ ਹੋਏ ਸੀ ਤੇ ਉਹ ਸਾਰੇ ਸੈੱਟ ਹੋ ਗਏ ਆ। ਦੇਖੋ ਰੰਗ ਤੋਂ ਵੀ ਉੱਡ ਗਏ ਜਿੰਨੇ ਛਿੱਟੇ ਪਏ ਸੀ ਸਾਰੇ, ਉਹ ਆਪਣੇ ਆਪ ਹੀ ਉੱਡ ਜਾਂਦੇ ਹੁੰਦੇ। ਉਹ ਡਰਿਓ ਨਾ ਕਿ ਰੰਗ ਕਿਤੇ ਪੈ ਜਾਊਗਾ, ਲਾਲ ਨਾ ਹੋ ਜਾਣ ਸਾਡੇ Kabutar, ਹਨਾ। ਐਦਾਂ ਦਾ ਕੋਈ ਚੱਕਰ ਨਹੀਂ, ਸਗੋਂ ਜ਼ਿਆਦਾ ਚਿੱਟੇ ਨਿਕਲਦੇ ਉਹਦੇ ਨਾਲ ਬਾਅਦ ਚੋਂ ਸੁੱਕ ਕੇ ਨਾ ਹੋਰ ਵੀ ਚਿੱਟੇ ਨਿਕਲਦੇ ਆ Kabutar. ਤੇ ਐਦਾਂ ਹੀ ਬਾਬਿਓ, ਐਦਾਂ ਹੀ ਕਬੂਤਰੀਆਂ ਤੇ ਵੀ ਜਿੱਦਾਂ ਮਤਲਬ ਉਦਾਂ ਹੀ ਸਪਰੇਅ ਪਈ ਸੀ, ਲਾਲ ਜੀਆਂ ਹੋਈਆਂ ਸੀ, ਆ ਚਮਕੀਆਂ ਦੇਖੋ ਕਬੂਤਰੀਆਂ ਕਿੱਦਾਂ, ਉਹਦੇ ਨਾਲ ਬਾਅਦ ਚੋਂ ਐਨ ਚਿੱਟਾ ਚੰਗੀ ਤਰ੍ਹਾਂ ਜਿਹੜੀ ਪਿੰਕੀ ਆ ਉਹਨੂੰ ਘੋਲ ਲੈਣਾ ਤੇ ਫਿਰ ਸਾਫ਼ ਹੋ ਜਾਂਦੇ ਹਨਾ ਚੰਗੀ ਤਰ੍ਹਾਂ। ਟਰੇ ਚੱਕਣੀ, ਟਰੇ ਕੱਲ ਚੱਕ ਨਹੀਂ ਹੋਈ, ਚੇਤਾ ਭੁੱਲ ਜਾਂਦਾ, ਹੁਣ ਕੰਮ ਇੰਨੇ ਕੁ ਹੁੰਦੇ ਬਾਬਿਓ। ਤੇ ਧੋਨੇ ਇਹਨੂੰ ਪਾਣੀ 'ਚ ਭੇ ਦਿੰਦੇ ਆ, ਸਾਫ਼ ਹੋ ਜੂਗੀ ਤੇ ਉਦੋਂ ਬਾਅਦ ਇਹ 'ਚ ਦਾਣੇ ਪਾ ਦਾਂਗੇ। ਲਿਆਓ ਬਾਬਿਓ ਕਬੂਤਰਾਂ ਨੂੰ ਦਾਣਾ ਪਾਣੀ ਪਾਈਏ, ਟਾਈਮ ਬਹੁਤ ਹੋ ਗਿਆ ਹੁਣ, ਤੇ Kabutar ਵੀ ਦਾਣਾ ਮੰਗਣ ਡਏ ਆ ਹਨਾ। ਤੇ ਦਾਣਾ ਧੋਈਏ ਪਹਿਲਾਂ, ਆ ਜਿਹੜਾ ਧੁੱਪਿਆ ਹੋਇਆ, ਠੀਕ ਆ, ਇਹ ਤਾਂ ਆਪਾਂ ਇੱਦਾਂ ਹੀ ਪਹਿਲਾਂ ਜਿੰਨੇ ਨੂੰ ਪੈਂਦਾ ਉਹਨਿਆਂ ਨੂੰ ਪਾ ਦਿੰਦੇ ਆ, ਇੱਕ ਦੋ ਖੁੱਡਿਆਂ 'ਚ ਪੈਣਾ ਆ। ਜਿਹੜੇ ਬੱਚੇ ਪਾਲਦੇ ਆ ਉਹਨਾਂ ਨੂੰ ਪਾ ਦਈਏ ਪਹਿਲਾਂ, ਉਹਦਾ ਇੱਕ ਵਾਰੀ ਸਵੇਰੇ ਪਾਇਆ ਸੀ, ਇੱਕ ਵਾਰੀ ਹੁਣ ਫੇਰ ਪਾ ਦਈਏ। ਹਾਂਜੀ ਬਾਬਿਓ, ਫਿਰ ਤੇ ਦਾਣਾ ਦੂਣਾ ਪਾ ਲਿਆ Kabutar, ਧੋ ਧੋਤਾ ਸੋਰੀ ਪਾ ਲਿਆ ਕਹਿਤਾ, ਦਾਣਾ ਧੋ ਕੇ ਪਾਤਾ, ਸੁੱਕਦਾ ਤੇ ਪਾਉਂਦੇ ਆ ਜਦ ਤੱਕ ਤੁਹਾਡੇ ਜਵਾਬ ਦੇ ਦਈਏ ਕਮੈਂਟਾਂ ਦੇ, ਹਨਾ।
ਜਿਹੜੇ ਰਹਿੰਦੇ ਸੀ। ਤੇ ਬਾਈ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜਿਹੜੇ ਥੱਲੇ Kabutar ਸੁੱਕੀ ਜਾਂਦੇ ਆ, ਉਹ ਭਰਦੇ ਨਹੀਂ। ਬਾਈ ਆਲਰੇਡੀ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਹੋਇਆ, ਤੁਸੀਂ ਵੀਡੀਓ ਪੂਰੀ ਦੇਖਿਆ ਕਰੋ, ਹਨਾ। ਤੇ ਸਾਰੀਆਂ ਵੀਡੀਓ 'ਚ ਮੈਂ ਦੱਸਿਆ ਹੋਇਆ ਵੀ Kabutar ਜਿਹੜੇ ਸੁੱਕਦੇ ਆ ਉਹਨਾਂ ਨੂੰ ਕੀ ਕਰਨਾ ਚਾਹੀਦਾ, ਕੀ ਦੇਣਾ ਚਾਹੀਦਾ, ਕੀ ਨਹੀਂ, ਹਨਾ। ਤੇ ਮੈਟਰੋਜੈਲ ਦਾ ਬਾਈ ਚੌਥਾ ਚੌਥਾ ਹਿੱਸਾ ਦਿਹਾੜੀ 'ਚ ਦੋ ਵਾਰੀ ਦਿਓ, ਜਿਹੜਾ Kabutar ਸੁੱਕਦਾ ਜਾਂ ਪਾਣੀ ਵਾਲੀਆਂ ਬਿੱਠਾਂ ਮਾਰਦਾ, ਠੀਕ ਆ। ਤੇ ਇੱਕ ਆਪਾਂ ਪਿਛਲੀ ਪਿਛਲੀ ਵੀਡੀਓ ਦਿਖਾਈ ਸੀਗੀ ਵੀ ਜਿਹੜੀ ਪਾਵਰ ਜੈਲ ਦਾ ਸੈਲਟ ਆ ਨਾ, ਇੱਕ ਟੈਬਲੇਟ ਆਉਂਦੀ ਆ, ਉਹਦਾ ਵੀ ਬਾਈ ਤੁਸੀਂ ਛੇਵਾਂ ਹਿੱਸਾ Kabutar ਨੂੰ ਦੇ ਸਕਦੇ ਆ। ਛੇਵਾਂ ਛੇਵਾਂ ਹਿੱਸਾ ਮਤਲਬ ਦਿਹਾੜੀ 'ਚ ਦੋ ਵਾਰੀ ਜਾਂ ਤਿੰਨ ਵਾਰੀ ਉਹ ਵੀ ਦੇ ਸਕਦੇ ਆ। ਸਾਰੀਆਂ ਮੈਡੀਸਨਾਂ ਦੇ ਵਿੱਚ ਅੱਧੇ ਅੱਧੇ ਘੰਟੇ ਦਾ ਬਾਈ ਗੈਪ ਪਾਉਣਾ ਆ, ਠੀਕ ਆ। ਤੇ ਕਈ ਬਾਈ ਕਹਿੰਦੇ ਬਾਈ ਤੇਜ਼, ਬਾਈ ਤੇਜ਼ ਬੋਲਣਾ, ਪਤਾ ਕੀ ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਏ, ਇਸ ਕਰਕੇ ਥੋੜ੍ਹਾ ਜਲਦੀ ਬੋਲਣਾ ਪੈਂਦਾ, ਹਨਾ। ਬਾਕੀ ਕੋਈ ਨਹੀਂ, ਸਲੋਅ ਬੋਲ ਲਿਆ ਕਰਾਂਗੇ, ਕੋਈ ਚੱਕਰ ਨਹੀਂ, ਹਨਾ, ਵੀ ਜੇ ਸਮਝ ਨਹੀਂ ਲੱਗਦੀ ਤਾਂ ਆਪਾਂ ਹੌਲੀ ਬੋਲ ਲਿਆ ਕਰਾਂਗੇ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਬਾਈ ਜਿਹੜੇ ਆ Kabutar ਦੂਜੇ ਆ ਵੀ ਸ਼ਾਹ ਅੱਖੇ ਕਬੂਤਰਾਂ ਦਾ ਸ਼ੌਂਕ ਕਰਾ ਦਿਓ। ਬਾਈ ਆਪਾਂ ਅਗਲੀ ਵੀਡੀਓ 'ਚ ਸ਼ਾਹ ਅੱਖੇ ਕਬੂਤਰਾਂ ਦਾ ਵੀ ਸ਼ੌਂਕ ਕਰਾਵਾਂਗੇ ਸਾਰਿਆਂ ਦਾ, ਜਿੰਨੇ ਵੀ ਸ਼ਾਹ ਅੱਖੇ ਹੋਣਗੇ ਨਾ ਸਾਰੇ ਕਬੂਤਰਾਂ ਦਾ ਆਪਾਂ ਪੰਜੋ ਪੰਜ ਸੱਤ ਦਸ ਫੜ ਕੇ ਜਿਹੜੇ ਮਤਲਬ ਵਧੀਆ ਐਨ ਕਹਿੰਦੇ ਕਹਾਉਂਦੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ, ਸਾਰੇ ਕਬੂਤਰਾਂ ਦਾ ਫੜ ਕੇ ਸ਼ੌਂਕ ਕਰਾਵਾਂਗੇ ਇੱਕ ਵਾਰੀ ਤੁਹਾਨੂੰ। ਜਿੰਨੇ ਵੀ ਜਾਨਵਰ ਆਪਣੇ ਕੋਲ ਜਿਹੜੀ ਜਿਹੜੀ ਨਸਲ ਪਈ ਆ ਉਹਦੇ ਬਾਰੇ ਦੱਸਾਂਗੇ ਵੀ ਆ ਕਿਹੜੀ ਨਸਲ ਚੋਂ ਆ, ਕਿੱਦਾਂ ਆ। ਉੱਦਾਂ ਮੈਂ ਪਹਿਲਾਂ ਵੀ ਦੱਸੀ, ਇੱਕ ਵੀਡੀਓ ਬਹੁਤ ਪੁਰਾਣੀ ਬਣਾਈ ਹੋਈ ਆ, ਤਾਂ ਇੱਥੇ ਵੀ ਬਣਾ ਦਾਂਗੇ। ਤੇ ਇੱਕ ਬਾਈ ਕਹਿੰਦਾ ਗਰਮ ਕਰਨ ਦਾ ਤਰੀਕਾ ਦੱਸ ਦਿਓ। ਬਾਈ ਵੀਡੀਓ ਪਾਈ ਹੋਈ ਆ ਆਪਾਂ, ਤੁਸੀਂ ਦੇਖ ਸਕਦੇ ਆ। ਉਸ ਉਹੋ ਹੀ Kabutar ਗਰਮ ਕਰਨ ਨੂੰ ਆਪਣਾ ਦੂਸਰ 'ਚ ਵੀ ਕੰਮ ਆਉਣਾ ਪਾਣੀ, ਠੀਕ ਆ। ਸਭ ਤੋਂ ਪਹਿਲੀ ਵੀਡੀਓ ਹੋਊਗੀ ਸ਼ਾਇਦ ਮੇਰੀ, ਬਹੁਤ ਪੁਰਾਣੀ ਵੀਡੀਓ ਪਾਈ ਹੈ, ਤੇ ਉਸ ਤੋਂ ਬਾਅਦ ਵੀ ਇੱਕ ਦੋ ਵੀਡੀਓ ਪਾਈਆਂ ਹੋਣਗੀਆਂ, ਤੁਸੀਂ ਲੱਭ ਲਿਓ ਹਨਾ ਚੈਨਲ ਤੇ ਵੀ Kabutar ਨੂੰ ਗਰਮ ਕਿੱਦਾਂ ਕਰੀਦਾ, ਉਹ ਪਾਣੀ ਨਾਲ ਆਪਾਂ ਗਰਮ ਕਰ ਸਕਦੇ ਹਾਂ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਕਬੂਤਰੀਆਂ ਜੋੜਾ ਲੱਗਾ, ਕਬੂਤਰੀਆਂ ਨਿਸਰਦੀਆਂ ਨਹੀਂ, ਹਨਾ। ਤੇ ਬਾਈ ਜਿਹੜੀਆਂ ਕਬੂਤਰੀਆਂ ਨਿਸਰਦੀਆਂ ਨਹੀਂ ਉਹਨਾਂ ਨੂੰ ਬਾਈ ਇੱਕ ਇੱਕ ਕਾਲੀ ਮਿਰਚ ਦੇ ਕੇ, ਜਿੱਦਾਂ ਮਣੱਕਾ ਲੈ ਲੈਣਾ, ਅੱਧਾ ਅੱਧਾ ਮਣੱਕਾ, ਇੱਕ ਕਾਲੀ ਮਿਰਚ ਕੁੱਟ ਕੇ ਉਹ ਮਣੱਕੇ ਦੇ ਵਿੱਚ ਪਾ ਲੈਣੀ ਬਾਈ। ਮਣੱਕੇ 'ਚ ਪਾ ਕੇ ਦਸ ਐਮ ਐਲ ਨਾਲ ਪਾਣੀ ਦੇ ਕੇ ਕਬੂਤਰੀਆਂ ਧੁੱਪੇ ਪਾ ਦਿਓ ਬਾਈ ਦੋ ਕੁ ਘੰਟੇ, ਠੀਕ ਆ। ਉਸ ਤੋਂ ਬਾਅਦ ਛੱਡਿਓ ਬਾਈ ਕਬੂਤਰਾਂ ਨਾਲ, ਦੇਖਿਓ ਨਿਸਰਦੀਆਂ, ਠੀਕ ਆ। ਦੋ ਇੱਕੋ ਵਾਰੀ ਕਰਨਾ, ਇਹਦਾ ਧੁੱਪ ਡੇਲੀ ਲਵਾਉਣੀ ਆ ਚਾਰ ਪੰਜ ਦਿਨ ਲਗਾਤਾਰ, ਤੇ ਉਹ ਨੁਕਤਾ ਇੱਕੋ ਵਾਰੀ ਕਰਨਾ ਹਨਾ, ਜਿਹੜਾ ਮਣੱਕੇ ਦੇ ਵਿੱਚ ਕਾਲੀ ਮਿਰਚ ਪਾ ਕੇ ਦੇਣੀ ਆਪਾਂ, ਤੇ ਉਹ ਇੱਕੋ ਵਾਰੀ ਕਰਨਾ। ਦਸ ਪੰਦਰਾਂ ਐਮ ਐਲ ਪਾਣੀ ਦੇ ਕੇ ਹੀ ਧੁੱਪੇ ਪਾਉਣੇ, ਚਾਹੇ ਉੱਦਾਂ ਵੀ ਪਾਉਣੇ ਆ ਨਾ, ਦਸ ਪੰਦਰਾਂ ਐਮ ਐਲ ਪਾਣੀ ਦੇ ਦੇ ਕੇ ਧੁੱਪੇ ਪਾਉਣੇ ਕਬੂਤਰਾਂ ਨੂੰ, ਠੀਕ ਆ। ਉਹਨਾਂ ਸੈੱਟ ਰਹਿੰਦੇ Kabutar, ਵਧੀਆ ਰਹਿੰਦੇ ਆ, ਹਾਜ਼ਮਾ ਚੱਲਦਾ ਰਹਿੰਦਾ, ਹਾਜ਼ਮਾ ਜਾਮ ਨਹੀਂ ਹੁੰਦਾ। ਤੇ ਜਿਹੜੀ ਬਾਈ ਆਪਾਂ ਬਰਬਰੀ ਦੱਸੀ ਸੀ ਹਨਾ, ਇੱਕ ਬਾਈ ਨੇ ਕਮੈਂਟ ਕੀਤਾ ਬਾਈ ਉੱਥੋਂ ਮਿਲ ਜਾਣੀ ਹੈ ਨਾ। ਬਹੁਤ ਬਹੁਤ ਧੰਨਵਾਦ ਬਾਈ, ਮੈਂ ਜਾ ਕੇ ਉੱਥੋਂ ਕੱਲ੍ਹ ਨੂੰ ਲੈ ਆਉਂਗਾ, ਮੈਨੂੰ ਪਤਾ ਨਹੀਂ ਸੀ ਹਨਾ। ਤੇ ਉਹ ਇੱਥੋਂ ਅੱਗੇ ਤਾਂ ਨੋਰਮਲ ਮੈਡੀਕਲ ਤੋਂ ਮਿਲ ਜਾਂਦੀ ਸੀ, ਹੁਣ ਮਿਲੀ ਨਹੀਂ ਇਸ ਵਾਰੀ ਹਨਾ। ਉਹ ਬਾਈ ਕਹਿੰਦੇ ਮੰਗਾ ਦਾਂਗੇ, ਪਤਾ ਨਹੀਂ ਹੁਣ ਕਦੋਂ ਮੰਗਾ ਕੇ ਦਿੰਦੇ, ਹਜੇ ਤੱਕ ਫੋਨ ਆਇਆ ਨਹੀਂ ਹਨਾ। ਤੇ ਉੱਥੋਂ ਜਾ ਕੇ ਮੈਂ ਕੱਲ੍ਹ ਨੂੰ ਲੈ ਆਉਂਗਾ, ਤੇ ਉਹ ਲਾਜ਼ਮੀ ਲਿਆਉਣੀ ਆ। ਉਹਦੇ ਨਾਲ ਜੇ Kabutar ਸਿੱਧੇ ਵਿੰਗੇ ਟੇਢੇ ਡੂਢੇ ਜੋ ਵੀ ਹੋਇਆ ਉਹ ਸੈੱਟ ਹੋ ਜਾਣਗੇ ਆਪਣੇ ਹਨਾ। ਤੇ ਉੱਧਰ ਜਿਹੜੇ ਟੇਢੇ ਹੋਏ ਸੀਗੇ ਕਬੂਤਰੀਆਂ, ਉਹ ਮੈਂ ਤੁਹਾਨੂੰ ਹੁਣ ਵੀ ਸ਼ੌਂਕ ਕਰਾ ਦਿੰਦਾ, ਬਿਲਕੁਲ ਵਿੰਗੀਆਂ ਹੋ ਕੇ ਧੋਣਾ। ਹੁਣ ਅੱਜ ਉਹ ਪੰਜਵਾਂ ਸੱਤਵਾਂ ਦਿਨ ਆ, ਐਨ ਸਹੀ ਦਾਣਾ ਚੁੱਕਦੀਆਂ ਬਾਈ, ਕੋਈ ਜੱਜਮੈਂਟ ਨਹੀਂ ਕਰ ਸਕਦਾ ਕਿ ਇਹ ਵਿੰਗੀਆਂ ਹੋਈਆਂ ਸੀ, ਠੀਕ ਆ। ਨੋਰਮਲ ਟ੍ਰੀਟਮੈਂਟ ਜਿੱਦਾਂ ਆਪਾਂ ਕਰਦੇ ਸੀ ਉਹਦੇ ਨਾਲ ਹੀ ਕਈ ਵਾਰ ਰੱਬ ਜਦੋਂ ਸਿੱਧੀਆਂ ਪਾਉਂਦਾ ਨਾ, ਪਾ ਦਿੰਦਾ ਹੁੰਦਾ, ਉਹ ਆਪੇ ਹੀ ਸਿੱਧੀਆਂ ਹੋ ਗਈਆਂ ਬਸ ਉਹ ਦਵਾਈ ਦੇ ਨਾਲ ਹੀ ਹੋਈਆਂ ਪੂਰੀਆਂ ਟੇਢੀਆਂ ਸੀ ਬਾਈ। ਮੈਂ ਵੀਡੀਓ ਕੱਢ ਕੇ ਦੇਖੀਆਂ ਆਪਣੀਆਂ ਪੁਰਾਣੀਆਂ ਤੇ ਆਪਾਂ ਗੌਰ ਨਹੀਂ ਕੀਤੀ, ਪਰ ਉਹ ਵਿੱਚ ਸੀਗੀਆਂ ਟੇਢੀਆਂ। ਉਹ ਵੀਡੀਓ 'ਚ ਪਤਾ ਲੱਗਾ, ਉਹ ਸ਼ਾਇਦ ਉਹ ਕਲਿੱਪ ਨਹੀਂ ਪਾਏ ਗਏ ਵੀਡੀਓ ਦੇ ਵਿੱਚ। ਉਹ ਮੈਂ ਆਪਣੇ ਫੋਨ 'ਚ ਜਦੋਂ ਵੀਡੀਓ ਪੁਰਾਣੀਆਂ ਦੇਖਿਆ ਵੀ ਇਹ ਕੱਢ ਕੇ ਦੇਖਾਂ ਸਹੀ, ਉਹ ਪੂਰੀਆਂ ਧੌਣਾਂ ਵਿੱਚ ਘੁਮਾਉਂਦੀਆਂ ਸੀ, ਆਪਣੀ ਨਿਗਾਹ ਨਹੀਂ ਗਈ ਉਹਨਾਂ ਦੋ ਕਬੂਤਰੀਆਂ 'ਤੇ। ਪੰਦਰਾਂ ਵੀਹ ਪੱਚੀ ਕਬੂਤਰੀਆਂ ਸੀ ਜਿਨ੍ਹਾਂ ਦੇ ਵਿੱਚੋਂ ਆਪਣੀ ਗਲਤੀ ਆ ਜਿਹੜੀ ਆਪਾਂ ਕੋਲ ਨਹੀਂ ਨਿਗਾਹ ਗਈ ਉਹਨਾਂ 'ਤੇ, ਹੈ ਨਾ, ਗਲਤੀ ਹੋਈ ਆ ਇਹ ਆਪਣੀ। ਤੇ ਕੋਈ ਚੱਕਰ ਨਹੀਂ, ਦੇਰ ਆਏ ਤੰਦਰੁਸਤ ਆਏ ਜੋ ਵੀ ਕਹਿੰਦੇ ਹੁੰਦੇ ਹੈ ਨਾ, ਵੀ ਪਤਾ ਲੱਗ ਗਿਆ, ਆਪਾਂ ਟਾਈਮ ਨਾਲ ਚੱਕ ਲਈਆਂ। ਬਾਕੀ ਜਿਹੜਾ ਵੀਰ ਕੋਨ ਆ ਬਾਈ, ਉਹਦਾ ਰਿਜ਼ਲਟ ਪਾਸ ਆ, ਜਿਹੜੇ ਬਾਈ ਨੇ ਦੱਸਿਆ ਸੀ ਉਹਦਾ ਦਿਲੋਂ ਧੰਨਵਾਦ, ਬਹੁਤ ਘੈਂਟ ਆ ਬਾਈ। ਕਿਸੇ ਦਾ ਵੀ ਨੁਕਤਾ ਇਹ ਨਹੀਂ ਹੁੰਦਾ ਵੀ ਆਪਾਂ ਨੂੰ ਜੇ ਕੋਈ ਨੁਕਤਾ ਦੇਵੇ ਆਪਾਂ ਕਹੀਏ ਛੱਡ ਯਾਰ ਕੀ ਆ, ਹਨਾ ਬਾਈ, ਕਿਸੇ ਦਾ ਵੀ ਕੰਮ ਕਰ ਸਕਦਾ, ਇਹ ਨਹੀਂ ਜ਼ਰੂਰੀ ਹੁੰਦੀ ਹੈ ਨਾ। ਇਹ ਤਜਰਬੇ ਨੇ ਬਾਬੇ, ਜਿਹੜੇ ਬਿਮਾਰੀਆਂ ਬਮੂਰੀਆਂ ਵਾਲੇ ਹੁੰਦੇ ਨਾ, ਇਹ ਤਜਰਬੇ ਨੇ। ਚਲੋ ਜਿਹੜਾ Kabutar ਉਡਾਉਣ ਵਾਲਾ ਨਾ ਬਾਈ, ਉਹ ਇੱਕ ਬਰੀਕੀ ਕੰਮ ਆ, ਉਹ ਆਪਾਂ ਗੇਮ ਸਾਰੀ ਦੱਸਦੇ ਵੀ ਆ, ਤੁਹਾਨੂੰ ਦੱਸਾਂਗੇ ਵੀ। ਜਿਹੜੇ ਨੁਕਤੇ ਬਾਈ ਵਰਤੇ ਹੁੰਦੇ ਨਾ, ਤੁਸੀਂ ਕਮੈਂਟਾਂ 'ਚ ਲੋਕਾਂ ਨਾਲ ਵੀ ਸ਼ੇਅਰ ਕਰ ਸਕਦੇ ਆ, ਪਰ ਤੁਹਾਡਾ ਵਰਤਿਆ ਹੋਵੇ, ਇਹ ਨਹੀਂ ਕਿ ਉੱਦਾਂ ਹੀ ਦੱਸ ਦੇਣਾ ਨਾ, ਵਰਤਿਆ ਹੋਵੇ, ਰਿਜ਼ਲਟ ਹੋਵੇ। ਤੁਸੀਂ ਸੌ ਪਰਸੈਂਟ ਆਪਣੇ ਕਮੈਂਟਾਂ ਦੇ ਵਿੱਚ ਕਰਿਆ ਕਰੋ, ਘੈਂਟ ਘੈਂਟ ਕਮੈਂਟ ਕਰੋ, ਉਹ ਮੈਂ ਪਿੰਨ ਕਰਿਆ ਕਰੂੰਗਾ ਉੱਤੇ ਬਾਈ। ਜਿਹਦਾ ਕਮੈਂਟ ਸਭ ਤੋਂ ਵਧੀਆ ਮੈਡੀਸਨ 'ਤੇ ਹੋਊਗਾ ਉਹਦਾ ਆਪਾਂ ਉੱਪਰ ਕਮੈਂਟ ਕਰਿਆ। ਕਿਸੇ ਵੀ ਪ੍ਰੋਬਲਮ ਤੋਂ ਤੁਸੀਂ ਦੱਸੋ, ਠੀਕ ਆ। ਜੇ ਉਹਦਾ ਰਿਜ਼ਲਟ ਆਪਾਂ ਵੀ ਲਿਆ ਕਰਾਂਗੇ, ਜੇ ਵਧੀਆ ਮਿਲਿਆ ਕਰੂ ਤਾਂ ਮੈਂ ਇੰਸਟਾਗ੍ਰਾਮ 'ਤੇ ਬਾਈ ਉਹਦਾ ਨਾਂ ਲੈ ਕੇ ਵੀਡੀਓ ਵੀ ਪਾਇਆ ਕਰੂੰਗੀ। ਆਹ ਬਾਈ ਦਾ ਨੁਕਤਾ ਸੀ, ਆਪਣੇ YouTube channel 'ਤੇ ਉਹ ਬਾਈ ਨੇ ਕਮੈਂਟ ਕੀਤਾ ਸੀ ਤੇ ਉਹ ਆਪਾਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨ ਲੱਗੇ ਆ ਕਿ ਇਹਦਾ ਰਿਜ਼ਲਟ ਹੈਗਾ ਵਾਕਈ, ਹੈ ਨਾ। ਉਹ ਆਪਾਂ ਬਕਾਇਦਾ ਨਾਂ ਲੈ ਕੇ ਰਿਜ਼ਲਟ ਸ਼ੋਅ ਕਰਿਆ ਕਰਾਂਗੇ, ਹੈ ਨਾ, ਦੱਸ ਦਿਆ ਕਰਾਂਗੇ ਵੀ ਆਹ ਬਾਈ ਦਾ ਰਿਜ਼ਲਟ ਮਿਲਿਆ ਸੀ। ਤੇ ਆਇਓ ਬਾਬੇ ਹੁਣ ਦਾਣੇ ਦੂਣੇ ਪਾ ਲਈਏ, ਠੀਕ ਆ। ਸੋ ਤੇ ਜੇ ਕਿਸੇ ਵੀਰ ਦਾ ਬਾਈ ਕਮੈਂਟ ਦਾ ਜਵਾਬ ਦੇਣ ਵਾਲਾ ਰਹਿ ਗਿਆ ਹੋਵੇ ਤਾਂ ਬਾਈ ਹੱਥ ਜੋੜ ਕੇ ਸੋਰੀ। ਤੇ ਬਾਕੀ ਜਿਹੜੇ ਵੀ ਬਾਈ ਸਮੈਲੀਆਂ ਜਾਂ ਦਿਲ ਜਾਂ ਕੁਝ ਵੀ ਭੇਜਦੇ ਆ ਬਾਈ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ, ਹਨਾ। ਬਹੁਤ ਤੁਸੀਂ ਸੋਹਣੇ ਕਮੈਂਟ ਕਰਦੇ ਆ। ਵੀਡੀਓ ਨੂੰ ਪੂਰੀ ਦੇਖਿਆ ਕਰੋ, ਵੱਧ ਤੋਂ ਵੱਧ ਦੇਖਿਆ ਕਰੋ ਤੇ ਲਾਜ਼ਮੀ ਲਾਈਕ ਜ਼ਰੂਰ ਕਰਿਆ ਕਰੋ ਬਾਈ। ਜਿੰਨੇ ਵੀਰ ਵੀ ਆਪਣੇ ਦੇਖਦੇ ਆ, ਲਾਈਕ ਵਾਲਾ ਬਟਨ ਜ਼ਰੂਰ ਨੱਪਿਆ ਕਰੋ ਤੇ ਕਮੈਂਟ ਵੀ ਲਾਜ਼ਮੀ ਕਰਿਆ ਕਰੋ ਤੇ ਸ਼ੇਅਰ ਵੀ ਲਾਜ਼ਮੀ ਕਰਿਆ ਕਰੋ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਠੀਕ ਆ। ਸਾਰੇ ਹੀ ਕਰਿਆ ਕਰੋ ਬਾਈ ਲਾਜ਼ਮੀ, ਹਨਾ, ਸ਼ੇਅਰ ਜ਼ਰੂਰ ਕਰਿਆ ਕਰੋ ਗਰੁੱਪਾਂ 'ਚ, ਆਪਣੇ ਯਾਰਾਂ ਦੋਸਤਾਂ 'ਚ, ਸਭ ਤੱਕ ਸ਼ੇਅਰ ਕਰਿਆ ਕਰੋ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ। ਆਇਓ ਬਾਬਿਓ ਦਾਣਾ ਦੂਣਾ ਪਾਈਏ ਤੇ ਬਾਕੀ ਦੀ ਗੇਮ ਕਰਦੇ ਆ ਬਾਅਦ ਚੋਂ। ਲਓ ਬਾਬਿਓ ਇਹਨਾਂ ਨੂੰ ਵੀ ਦਾਣਾ ਦੂਣਾ ਪਾਈਏ, ਹਨਾ। ਬਾਕੀ ਮੈਂ ਜਿਹੜੇ ਬੱਚੇ ਬੁੱਚੇ ਪਾਲਦੇ ਉਹਨਾਂ ਜਿਹੜਾ ਬਚਿਆ ਸੀ ਦਾਣਾ ਉਹ ਤਾਂ ਦਿੱਤਾ ਪਾ, ਤੇ ਇਹਨਾਂ ਨੂੰ ਵੀ ਹੁਣ ਦਾਣਾ ਦੂਣਾ ਪਾ ਦਈਏ। ਆ ਵੀ Kabutar ਆਪਣੇ ਸਰ ਹੋ ਚੱਲੇ, ਇਹਨਾਂ ਦੀਆਂ ਜਿਹੜੀਆਂ ਦੋ ਦੋ ਕਲੀਆਂ ਰਹਿੰਦੀਆਂ ਉਹ ਆਪ ਹੀ ਪੱਟ ਦਾਂਗੇ ਅਗਲੀ ਵੀਡੀਓ ਦੇ ਵਿੱਚ, ਤੇ ਜਿਹੜਾ ਸਰ ਹੋ ਜਾਣਗੇ, ਹਨਾ। ਕਬੂਤਰਾਂ ਦਾ ਤੁਸੀਂ ਫਰਕ ਦੇਖੋ ਬਾਈ ਵੀਰ ਕੋਨ ਦੇ ਨਾਲ ਅੱਜ ਦੇ ਤਾਂ ਆਪਣੇ ਆਪ ਤੁਹਾਨੂੰ ਪਤਾ ਲੱਗੂਗਾ, ਤੇ ਕਮੈਂਟ ਕਰਕੇ ਵੀ ਦੱਸਿਓ ਵੀ ਕਿੱਦਾਂ ਫਰਕ ਲੱਗਾ ਕਬੂਤਰਾਂ 'ਚ ਕਿ ਨਹੀਂ ਲੱਗਾ। ਮੈਂ ਬਹਿ ਕੇ ਵੀ ਦਿਖਾ ਦਿੰਦਾ। ਤਾਂ ਬਾਈ ਉਹ ਸ਼ਾਹ ਅੱਖਾਂ Kabutar ਆ, ਸ਼ੌਂਕ ਵੀ ਕਰ ਸਕਦੇ ਤੁਸੀਂ, ਹਨਾ। ਇੱਕ Kabutar ਇਹ 'ਚ ਸ਼ਾਹ ਅੱਖਾਂ ਦੇਖੋ, Kabutar ਉਹੀ ਨੇ। ਬਹੁਤ ਵਧੀਆ ਰਿਜ਼ਲਟ ਆਇਆ ਬਾਈ ਉਹਦਾ। ਉਹ ਵੈਸੇ ਪੋਲਟਰੀ ਫਾਰਮਾਂ 'ਚ ਵਰਤਿਆ ਜਾਂਦਾ, ਜਿੱਦਾਂ ਜਿੱਦਾਂ ਵਾਇਰਸ ਤੋਂ ਬਚਾਉਣ ਵਾਸਤੇ ਉਹ ਪੋਲਟਰੀ ਫਾਰਮ 'ਚ ਸਪਰੇਅ ਹੁੰਦੀ ਆ ਤੇ ਉਹ ਪਾਣੀ 'ਚ ਵੀ ਮਿਕਸ ਕਰਦੇ ਆ, ਤੇ ਉਹ ਇਹਨਾਂ 'ਤੇ ਵੀ ਵਧੀਆ ਕੰਮ ਕਰਦਾ, ਹਨਾ। ਹੈਗੇ ਤਾਂ ਬਰਡ ਹੀ ਆ, ਉਹ ਵੀ ਬਰਡ ਆ ਤੇ ਇਹ ਵੀ ਬਰਡ ਆ, ਹਨਾ। ਵਧੀਆ ਕੰਮ ਕਰਦਾ ਬਾਈ।
ਆਹ ਵੀਡੀਓ ਆਪਾਂ ਜਦੋਂ ਸ਼ੁਰੂ 'ਚ Kabutar ਕੱਢਣ ਲੱਗੇ ਸੀ, ਇੱਕ ਬਾਈ ਨੇ ਮੰਗਿਆ ਸੀ ਤੇ Kabutar ਛੱਡ ਹੀ ਨਹੀਂ ਹੋਇਆ, ਉਹਦੇ ਲਈ ਉਹ ਬਚ ਗਿਆ ਹਨਾ। ਤੇ ਕੋਈ ਚੱਕਰ ਨਹੀਂ, ਇਹ ਉਹਨੂੰ ਹੀ ਗਿਫਟ ਕਰਾਂਗੇ ਜਿਹੜੇ ਬਾਈ ਨੇ ਮੰਗਿਆ ਸੀ Kabutar, ਠੀਕ ਆ। ਤੇ ਉਹ ਵੀਡੀਓ ਬਾਈ ਦੇਖੂਗਾ ਜ਼ਰੂਰ, ਤੇ ਚੇਤੇ ਨਾਲ ਬਾਈ ਆਪਣਾ ਫੋਨ ਕਰ ਲਿਓ ਮੈਨੂੰ ਅੱਜ ਹਨਾ, ਵੀ ਜਿਹਨੂੰ ਇਹ Kabutar ਚਾਹੀਦਾ ਸੀ। ਚੈੱਕ ਕਰ ਲਓ ਵੀ ਉਹੀ Kabutar ਆ। ਕਿੱਧਰ ਗਿਆ? ਆਹ ਪਿੱਛੇ ਬੈਠਾ। ਉਹਦਾ ਰੰਗ ਰੁੰਗ ਮਾੜਾ ਮੋਟਾ ਚੇਂਜ ਕਰ ਜਾਂਦੇ ਹਨਾ Kabutar, ਝਾੜੇ ਝੂੜੇ ਪੈ ਕੇ ਦੂਜੀ ਤੀਜੀ ਵਾਰੀ, ਤੇ ਕੋਈ ਚੱਕਰ ਨਹੀਂ, ਉਹ ਵਾਲਾ Kabutar ਆਪਾਂ ਦੇ ਦਾਂਗੇ ਉਸ ਬਾਈ ਨੂੰ ਹਨਾ। ਬਹੁਤ ਟਾਈਮ ਪਹਿਲਾਂ, ਸਾਲ ਪਹਿਲਾਂ ਮੰਗਿਆ ਸੀ ਬਾਈ ਨੇ, ਤੇ ਇੰਨੀ ਵੇਟ ਵੀ ਕੀਤੀ, ਉਹ Kabutar ਬਚਿਆ ਹੀ ਆ ਆਪਣੇ ਕੋਲ। ਉਹ ਵਧੀਆ ਪੰਜ ਛੇ ਪੰਜ ਛੇ ਵਜੇ ਤੱਕ ਉੜਿਆ Kabutar, ਫੁੱਲ ਗਰਮੀਆਂ 'ਚ ਲੋ 'ਚ ਹਨਾ। ਤੇ Kabutar ਗਿਫਟ ਕਰ ਦਾਂਗੇ, ਕੋਈ ਚੱਕਰ ਨਹੀਂ ਬਾਈ ਨੂੰ। ਹੋਰ ਵੀ ਵੀਰਿਆਂ ਨੂੰ ਕਰਨੇ ਆ ਆਪਾਂ, ਜਿਹੜੇ ਕਹੇ ਸੀ ਨਾ ਕਹਿਣਾ, ਫਿਰ ਕਹਿੰਦਾ ਰਹਿੰਦਾ ਬਾਈ ਬਹੁਤ ਜਲਦੀ ਬਸ Kabutar ਬਾਬਾ ਮਿਹਰ ਕਰੇ, ਇੱਦੇ ਪੰਦਰਾਂ ਵੀਹ ਮਿੰਟ ਦਿਨ ਦੇਖਦੇ ਆ ਵੀ ਕੋਈ ਪ੍ਰੋਬਲਮ ਨਾ ਆਵੇ, ਫੇਰ Kabutar ਗਿਫਟ ਕਰ ਦਿਆਂਗੇ ਬਾਈ। ਨਾਲੇ ਮੌਸਮ ਸਿੱਧਾ ਪੱਧਰਾ ਜਿਹਾ ਹੋ ਜਾਊਗਾ ਹਨਾ। ਕਈ ਵੇਲੇ ਕਈ ਵੀਰਾਂ ਦੇ ਛੋਟੇ ਖੁੱਡੇ ਹੁੰਦੇ ਆ ਤੇ ਲੋ ਕਰਕੇ ਵੀ ਜਾ ਕੇ ਪ੍ਰੋਬਲਮ ਦੁਬਾਰਾ ਆ ਜਾਂਦੀ ਆ, ਇਸ ਕਰਕੇ ਥੋੜ੍ਹਾ ਜਿਹਾ ਠੰਡਾ ਹੋ ਹੀ ਜਾਣਾ ਜਦ ਤਾਈਂ ਹੁਣ ਪੈ ਗਿਆ ਫਰਕ ਹਨਾ, ਤੇ ਕਰ ਦਿਆਂਗੇ ਗਿਫਟ, ਕੋਈ ਚੱਕਰ ਨਹੀਂ। ਤੇ ਹਾਂਜੀ ਬਾਬਿਓ, ਠੀਕ ਹੈ, ਫਿਰ ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਤੇ ਇੰਸਟਾਗ੍ਰਾਮ ਤੇ ਬਾਈ ਅੱਜ ਵੀ ਵੀਡੀਓ ਪਾਉਣੀ ਆ ਤੇ ਆਪਾਂ ਪਾਉਂਦੇ ਵੀ ਰਹਿੰਦੇ ਆ, ਉੱਥੇ ਵੀ ਜਾ ਕੇ ਤੁਸੀਂ ਫੋਲੋ ਕਰ ਲਿਓ, ਤੇ ਜਿਹੜੀਆਂ ਵੀ ਤੁਹਾਨੂੰ ਜਿਹੜੀਆਂ ਮੈਂ ਸ਼ੋਰਟ ਵੀਡੀਓ ਪਾਉਂਦਾ ਹੁੰਦਾ ਉਹ ਵੀ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਠੀਕ ਆ ਬਾਬਿਓ, ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਓਕੇ।